ਹੋ ਦਰਸ਼ਨ ਦੇ ਪਿੰਡ ਹਰੇੜੀ, ਮੁੰਡੇ ਨੇ ਪੂਰੇ ਯਾਰੀ। ਹੋ ਪੱਟਣਾ ਬਸ ਤੈਨੂੰ ਕਹਿੰਦੇ, ਕੰਮ ਨਾ ਕੋਈ ਹੋਰ ਨੀ। ਉਹ ਫੇਸ ਲੁੱਕ ਤੇਰੀ ਡਾਇਮੰਡ ਵਰਗੀ, ਮਾਰੇ ਲਿਸ਼ਕੋਰ ਨੀ। ਉਹ ਫੇਸ ਲੁੱਕ ਤੇਰੀ ਡਾਇਮੰਡ ਵਰਗੀ, ਮਾਰੇ ਲਿਸ਼ਕੋਰ ਨੀ।
ਉਹ ਫੇਸ ਲੁੱਕ ਤੇਰੀ ਡਾਇਮੰਡ ਵਰਗੀ, ਮਾਰੇ ਲਿਸ਼ਕੋਰ ਨੀ।
ਓਏ ਹਾਂ ਬਈ, ਕਿਵੇਂ ਆ ਵੱਡੇ ਭਾਈ?
ਹੋ ਬਾਈ, ਕੀ ਹਾਲ ਨੇ?
ਠੀਕ ਆ ਵੀਰੇ?
ਹੋਰ ਠੀਕ ਹੋ?
ਕਿਵੇਂ ਸੀ ਤਾਂ? ਹਾਂ, ਬਹੁਤ ਵਧੀਆ।
ਹਾਂ ਹਾਂ, ਠੀਕ ਨੇ। ਹੋਰ
ਕਿਵੇਂ ਬੜਾ ਗੀਤ ਗਾ ਰਹੇ ਹੋਗੇ?
ਆਪਣੇ ਭਾਈ ਦਾ ਗੀਤ ਹੈਗਾ।
ਅੱਛਾ ਅੱਛਾ, ਉਹ ਤੇਰਾ ਮੁੰਡਾ ਵੀ ਗਾਉਂਦਾ ਫਿਰਦਾ ਸੀਗਾ।
ਉਹ ਯਾਰ ਪੂਰਾ ਮਸ਼ਹੂਰ ਆ।
ਅੱਛਾ।
ਦਰਸ਼ਨ ਦਾ ਪਿੰਡ ਹਰੇੜੀ।
ਹਾਂ ਹਾਂ।
ਉਹ ਆਪਣਾ ਭਾਈ ਆ।
ਅੱਛਾ ਅੱਛਾ, ਉਹ ਰੇੜੀ।
ਹਾਂ, ਡੀਜੇ ਡੂਜੇ ਤੇ ਫੁੱਲ ਚੱਲਦਾ ਗੀਤ ਉਹ।
ਅੱਛਾ, ਉਹ ਜਿਹੜਾ ਤੁਹਾਨੂੰ ਬੁਲਾਉਂਦਾ। ਅੱਛਾ।
ਡੀਜੇ ਦੇ ਟਰੈਕਟਰਾਂ ਤੇ ਮੈਂ ਕਹਣਾ ਬਸ ਨੇਰੀ ਲਿਆ ਰੱਖੇ ਨੇ ਗੀਤ ਨੇ।
ਅੱਛਾ।
ਹਾਂ ਹਾਂ, ਸੁਣਿਆ ਹੋਊਗਾ ਤੁਸੀਂ।
ਡਿੰਪੀ ਭਾਈ, ਗਾਣਾ ਤਾਂ ਬਹੁਤ ਘੈਂਟ ਹੈ ਯਾਰ, ਸੁਣਿਆ ਸੀ ਵੀ।
ਹਾਂ, ਨਾ ਮੈਂ ਸੁਣਦਾ ਰਹਿਣਾ ਗਾ, ਠੀਕ ਲੱਗਿਆ ਮੈਨੂੰ ਵੀ, ਵਧੀਆ।
ਹਾਂ, YouTube ਤੇ ਦੇਖਿਆ ਹੋਊਗਾ।
ਅੱਛਾ ਅੱਛਾ।
ਹਾਂ ਹਾਂ ਹਾਂ।
ਬਾ ਪੂਰਾ ਘੈਂਟ ਆ।
ਹੂੰ।
ਹਾਂ, ਵਧੀਆ ਗੱਲ ਆ ਬਈ।
ਚਲੋ
ਹਾਂ, ਆ ਜਾਓ। ਆਇਓ ਅੰਦਰ ਆਇਓ।
ਹੋਰ ਠੀਕ ਠਾਕ ਆ?
ਹਾਂ ਹਾਂ, ਠੀਕ ਠਾਕ। ਬਹਿ ਜਾਓ ਬਹਿ ਜਾਓ, ਬੈਠੋ ਤੁਸੀਂ, ਮੈਂ ਪਾਣੀ ਪੂਣੀ ਲਿਆਉਣਾ। ਬਹਿ ਜਾਓ ਬਹਿ ਜਾਓ। ਪਾਣੀ ਪਾਣੀ ਲੈ ਕੇ ਆ ਰਿਹਾ ਮੈਂ।
ਬਹਿ ਜਾ ਬਈ ਮੁੰਡਿਆ।
ਠੀਕ ਹੈ।
ਲਓ ਬਾਈ ਪਾਣੀ। ਗਰਮੀ ਵਾਲੀ ਹੈ।
ਹੋਰ।
ਹੋਰ ਸੁਣਾ ਫਿਰ।
ਠੀਕ ਠਾਕ ਆ, ਹੋਰ ਤੁਸੀਂ ਦੱਸੋ?
ਹੂੰ, ਬਹੁਤ ਵਧੀਆ। ਕਿਵੇਂ?
ਠੀਕ ਠਾਕ ਆ?
ਹੂੰ।
ਬਾਲ ਬੱਚੇ ਠੀਕ ਨੇ?
ਜਮਾ ਵਧੀਆ।
ਹੋਰ ਤੁਸੀਂ ਦੱਸੋ ਵੀਰੇ?
ਤੂੰ ਦੱਸ।
ਹਾਂ ਬਾਈ, ਠੀਕ ਠਾਕ ਸਰ।
ਠੀਕ ਠਾਕ ਆ?
ਹਾਂ।
ਮੈਂ ਤਾਂ ਤੈਨੂੰ ਦੱਸਣ ਆਇਆ ਸੀਗਾ, ਤੇਰਾ ਭਾਈ ਮੈਨੇਜਰ ਲੱਗ ਗਿਆ ਕੰਪਨੀ 'ਚ।
ਕੰਮ ਕਾਰ ਠੀਕ ਚੱਲਦਾ? ਹਾਂ। ਅੱਛਾ, ਚੱਲ ਵਧਾਈਆਂ ਹੋ ਗਈਆਂ ਫਿਰ ਤਾਂ ਯਾਰ।
ਹਾਂ। ਹੋਰ ਤੈਨੂੰ ਵੀ ਬਹੁਤ ਬਹੁਤ।
ਫਿਰ ਤਾਂ ਚਲੋ ਵਧੀਆ ਪਾਰਟੀ ਹੋ ਗਈ ਫਿਰ ਤਾਂ।
ਪਾਰਟੀ ਅੱਜ ਬੈਠਾਂਗੇ, ਅੱਜ ਐਤਵਾਰ ਆ, ਤਾਂ ਹੀ ਤਾਂ ਮੈਂ ਆਇਆ। ਮੈਂ ਚੱਲ ਦੱਸਿਆ ਮੈਂ ਵੱਡੇ ਭਾਈ ਨੂੰ।
ਬਸ ਆਏ ਹਾਏ ਹਾਏ ਹਾਏ।
ਹੋਰ।
ਭਾਈ ਦਾ ਖਿਆਲ ਹੈਗਾ ਫਿਰ ਤਾਂ, ਹੈਂ?
ਹੋਰ ਰੱਖਣਾ ਪੈਂਦਾ, ਭਾਈਆਂ ਤੋਂ ਬਿਨਾਂ ਕੀ ਆ।
ਹਾਂ ਹਾਏ। ਕਿਹੜੇ ਕਿਹੜੀ ਉਹ ਚ ਲੱਗ ਗਿਆ ਫਿਰ ਕੰਪਨੀ ਦੇ?
ਤੇ ਸਰਲ ਕੰਪਨੀ ਹੈਗੀ।
ਅੱਛਾ, ਸਰਲ ਕੰਪਨੀ ਆ, ਠੀਕ।
ਹਾਂ, ਵਧੀਆ ਕੰਪਨੀ ਆ, ਮੈਨੇਜਰ ਆਂਗੇ ਉੱਥੇ ਆਪਾਂ।
ਅੱਛਾ ਚੱਲ ਵਧੀਆ, ਤੁਸੀਂ ਆ ਗਏ ਟਾਈਮ ਨਾਲ।
ਹੋਰ।
ਤੇ ਮੈਂ ਨਾ ਪੰਜ ਲੱਖ ਰੁਪਈਆ ਪੈ ਦੀ ਆਪਣੇ ਕੋਲੇ।
ਹਾਂ।
ਮੈਂ ਕਹਿੰਦਾ ਵੀ ਬੈਂਕ 'ਚ ਧਰਨ ਜਾ ਰਿਹਾ ਸੀ।
ਨਾ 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 ਨਾ, ਬੈਂਕ ਵਾਲਾ ਕੰਮ ਕਦੋਂ ਕਰਨਾ ਆਪਾਂ ਨੇ?
ਬੈਂਕ ਵਾਲੇ ਵਿਆਜ ਵਧੀਆ ਦਿੰਦੇ ਨੇ।
ਲੈ ਲੈ ਲੈ, ਆਹ ਛੇ ਸਾਲਾਂ ਬਾਅਦ ਡਬਲ ਕਰਦੇ ਨੇ ਸਾਡੀ ਕੰਪਨੀ ਵਾਲੇ, ਸਰਲ ਵਾਲੇ।
ਅੱਛਾ, ਪੱਕੀ ਗੱਲ ਆ?
ਜਮਾ ਪੱਕੀ ਗੱਲ ਆ ਬਈ। ਤੂੰ ਮੇਰੇ ਲਵੇ ਰੱਖੀ, ਸਵੇਰੇ ਆ ਜੀ ਗਿਆਰਾਂ ਵਜੇ, ਉੱਥੇ ਲਿਆ।
ਵਧੀਆ। ਬਸ ਠੀਕ ਆ ਫਿਰ।
ਹਾਂ, ਅੱਜ ਦਾ ਸੰਡੇ ਆ, ਕੱਲ ਨੂੰ ਮੰਡੇ ਆਗਾ।
ਮੇਰੀ ਗੱਲ ਕਿਸੇ ਗੱਲ ਥੋੜਾ ਧਿਆਨ ਨਾਲ।
ਹੂੰ।
ਠੀਕ, ਭਰਾਈ ਲੈ ਭਰਾ ਲਵੇ, ਕਿਸੇ ਨੇ ਗੱਲ ਨਾ ਕਰਨੀ।
ਨਹੀਂ ਨਹੀਂ, ਆਪਾਂ ਗੱਲ ਕਿਉਂ ਕਰਨੀ ਵੱਡੇ ਭਾਈ ਲੈ, ਹੈ ਪਾਗਲ।
ਮਾੜੀ ਜੀ ਭਾਫ ਵੀ ਨਾ ਕੱਢੀ ਬਸ।
ਨਾ ਨਾ ਨਾ, ਤੂੰ ਇੱਥੇ ਰੱਖ।
ਜਿਹੜੀ ਆਪਣੇ 'ਚ ਗੱਲ ਆਪਣੇ 'ਚ ਹੀ ਰਹੇ।
ਮੈਂ ਕਿਹਾ ਆਪਣੇ ਚ ਹੀ ਰਹੂ ਬਈ।
ਠੀਕ ਹੈ।
ਹਾਂ, ਆਹ ਦੇ ਆਪਣੇ ਇਹਦੇ ਲਵਾਏ ਨੇ ਗੁਰਪ੍ਰੀਤ ਦੇ, ਡੇਢ ਲੱਖ ਰੁਪਏ ਰੱਖਿਆ ਇਹਨੇ।
ਅੱਛਾ, ਕਿੰਨੇ ਹੋ ਗਏ ਫਿਰ ਬਾਈ?
ਛੇ ਸਾਲਾਂ ਬਾਅਦ ਹੋ ਜਾਊਗਾ।
ਛੇ ਸਾਲਾਂ ਡਬਲ ਹੋ ਗਏ ਬਈ, ਹੁਣ ਵਧੀਆ ਬੰਦੇ ਨੇ, ਹਾਂ।
ਅੱਛਾ ਜੀ,
ਹਾਂ।
ਨਾਲੇ ਭਰੋਸੇਦਾਰ ਬੰਦੇ ਨੇ ਬਈ, ਆਪਣਾ ਭਾਈ ਨੇ, ਹਨਾ।
ਚਲ ਵਧੀਆ ਫਿਰ ਤਾਂ। ਹਾਂ, ਚਲੋ ਵਧੀਆ ਫਿਰ ਤਾਂ।
ਹੋਰ ਬੈਂਕਾਂ ਬੁੰਕਾਂ 'ਚ ਕੀ ਹੈਗਾ?
ਐਂ ਤਾਂ ਆਪਣਾ ਵੀ ਭਾਈ ਹੈ, ਭਰੋਸਾ ਆਪਾਂ ਨੂੰ।
ਹਾਂ ਹਾਂ।
ਬਸ ਫਿਰ
ਨਹੀਂ ਨਹੀਂ, ਉਹ ਇਹ ਤਾਂ ਗੱਲ ਸਹੀ ਹੈ
ਆ ਬਾਈ, ਤੇਰੇ ਭਰੋਸੇ ਆਪਾਂ ਰੱਖ ਦਾਂਗੇ, ਠੀਕ ਆ?
ਬਸ ਠੀਕ ਆ।
ਮੈਂ ਕਦੋਂ ਆਵਾਂ ਫਿਰ?
ਸਵੇਰੇ ਆ ਜੀ।
ਚੱਲ ਫਿਰ ਐਂ ਕਰੂੰਗਾ, ਸਵੇਰੇ ਗਿਆਰਾਂ ਕੁ ਵਜੇ ਆ ਜਾਊਂਗਾ।
ਹਾਂ, ਸਵੇਰੇ ਗਿਆਰਾਂ ਵਜੇ ਆ ਜੀ।
ਮੇਰੇ ਕੰਮ ਕਾਰ ਜੇ ਰਹਿੰਦੇ ਥੋੜੇ ਜਿਹੇ ਕਰਨ ਵਾਲੇ,
ਨਾ ਨਾ, ਆ ਜੀ, ਆ
ਹਾਂ,
ਉਹ ਨਿਬੇੜ ਕੇ ਫਿਰ ਮੈਂ ਆ ਜਾਊਂਗਾ।
ਜੀ ਬਈ, ਕੋਈ ਗੱਲ ਹਾਂ ਹਾਂ, ਕੋਈ ਗੱਲ ਨਹੀਂ।
ਹੋਰ ਚੱਲ ਠੀਕ ਆ ਫਿਰ ਬਾਈ, ਚੱਲਦੇ ਆ।
ਉਹ ਠੀਕ ਠਾਕ ਬਸ। ਠੀਕ ਆ ਬਾਈ।
ਹੈ ਠੀਕ ਆ।
ਤੇ ਮੇਰੀ ਗੱਲ ਸੁਣ ਧਿਆਨ ਨਾਲ, ਕਿਸੇ ਨੇ ਵੀ ਗੱਲ ਨਾ ਕਰਨੀ,
ਹਾਂ, ਉਹ ਨਹੀਂ ਨਹੀਂ ਭਰਾਵਾ, ਨਹੀਂ ਨਹੀਂ
ਆਪਣੇ ਜਿਹੜਾ ਮਾਸਟਰ ਆ ਉਹਦੇ ਲਈ ਤਾਂ ਖਾਸ ਕਰਕੇ, ਠੀਕ ਆ?
ਨਹੀਂ ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਸਾਡੇ ਲਈ ਰੋਜ਼ ਇਹੋ ਜਿਹੇ ਆਉਂਦੇ ਨੇਗੇ।
ਹਾਂ ਹਾਂ, ਬਸ ਠੀਕ ਆ, ਠੀਕ ਆ, ਠੀਕ ਆ।
ਹਾਂ, ਕੋਈ ਨਹੀਂ ਕਿਸੇ ਤੇ ਰਾਜੀ ਅੱਜ ਕੱਲ, ਕੋਈ ਨਾ।
ਹਾਂ, ਤੈਨੂੰ ਪਤਾ ਹੀ ਆ।
ਹਾਂ ਠੀਕ ਆ ਬਾਈ ਫਿਰ, ਓਕੇ।
ਚਲੋ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ।
ਹੋਰ ਕਿਵੇਂ ਹੋ? ਹਾਂ ਬਈ
ਵਧੀਆ।
ਯਾਰ, ਉਧਰ ਵੀ ਤਾਂ ਨਿਗਾਹ ਮਾਰ ਲਾ।
ਤੁਸੀਂ ਤਾਂ ਹੁਣ ਤਾਂ ਤੁਸੀਂ ਬੜੇ ਸਾਹੂਕਾਰ ਵਾਂਦੇ, ਇੱਕ ਗੱਡੀ ਤਾਂ ਸਾਥੋਂ ਲਈ ਨਹੀਂ ਜਾਂਦੀ।
ਉਹੀ ਨਾ ਯਾਰ, ਉਹ ਲੈ ਲਾਂਗੇ। ਤੂੰ ਤਾਂ ਦੇਖ ਉਧਰ ਤਾਂ ਦੇਖ, ਸਾਡਾ ਦੇਖ ਨਾਲੇ।
ਵੀ ਹੋਰ ਤੂੰ ਤੂੰ ਲੈ ਤੁਸੀਂ ਆਪਣੇ
ਗੱਡੀ ਦਾ ਕੀ ਐ, ਇਸ ਤੇ ਮੋਟਰਸਾਈਕਲ ਤੇ ਸਾਰੇ ਆ ਜਾਂਦੇ ਆ। ਤੂੰ ਘਰ ਕਨੀ ਦੇਖ ਨਾ, ਸਾਡਾ ਘਰ ਦੇਖ। ਗੱਡੀ ਦਾ ਕੀ ਐ, ਉਹ ਚ ਫਿਊਲ ਕਿੰਨਾ ਪੈਂਦਾ। ਮੋਟਰਸਾਈਕਲ ਚ ਪਵਾ ਕੇ ਵੀਹਾਂ ਦਾ ਤੇਲ ਚੱਲੋ।
ਵੀਹ ਦਾ ਤੇਲ, ਫਿਰ ਤੁਹਾਡੇ ਵਰਗੇ ਤਾਂ ਅਸੀਂ ਵੀਹ ਦਾ ਤੇਲ ਪਾਉਂਦੇ।
ਹਾਂ, ਫਿਰ ਵੀਹ ਅੱਧੇ ਪੈਸੇ ਦਾ ਖਾਣਾ ਪੀਣਾ ਵੀ ਹੁੰਦਾ।
ਫਿਰ ਅਸੀਂ ਵੀ ਤਾਂ ਖਾਂਦੇ ਪੀਂਦੇ ਹਾਂ।
ਬਈ ਇਹ ਸਾਰੇ ਪੈਸੇ ਤਾਂ ਗੱਡੀ ਦੇ ਤੇਲ ਤੇ ਲੱਗ ਜਾਂਦੇ ਨੇ, ਅੱਗੇ ਕਰੋਗੇ ਕੀ?
ਕੋਈ ਨਾ, ਅਸੀਂ ਬਹੁਤ
ਥੱਲੇ ਰੁਪੰਨੀ ਤੁਹਾਡੇ ਲਈ ਬਚਦੀ ਆ।
ਹਾਂ, ਬਸ ਦੀ ਬਈ। ਫਿਰ ਤਾਂ ਹਾਂ, ਤੁਸੀਂ ਜਾਇਆ ਕਰੋ ਵੀ ਫਿਰ।
ਅਸੀਂ ਯਾਰ ਪੂਰੀ ਮੌਜ ਨਾਲ ਜਾਂਦੇ ਆਵੇ। ਹੋਰ ਅਸੀਂ ਜਾਂਦੇ ਆ, ਪੰਜ ਛੇ ਮੋਟਰਸਾਈਕਲ ਖੜੇ ਨੇ ਉਹਦੇ।
ਮੋਟਰਸਾਈਕਲ, ਪੰਜ ਛੇ ਮੋਟਰਸਾਈਕਲ ਜਾਣ ਲੱਗੇ ਹੋ। ਗੱਡੀ ਤਾਂ ਬਹੁਤ ਗੱਡੀ ਤਾਂ ਬਹੁਤ
ਉਹ ਫਿਰ ਗੱਡੀ ਦਾ ਕੀ ਆ? ਗੱਡੀ ਤੇ ਕੀ, ਉੱਥੇ ਬਸ ਉੱਥੇ ਡੁੱਲ ਮਾਰ ਕੇ ਬੈਠੇ ਰਹੋ।
ਨਾ, ਅਸੀਂ ਤਾਂ ਗੱਡੀ ਦੇ ਏਸੀ ਲਾ ਕੇ ਜਾਂਦੇ ਹਾਂ।
ਮੋਟਰਸਾਈਕਲ ਤੇ ਕਿਵੇਂ ਮਰਜੀ ਜਾਓ।
ਮੋਟਰਸਾਈਕਲ ਤੇ ਤੁਸੀਂ ਉਰੇ ਲੋ ਪੈਂਦੀ ਹੈ।
ਮੋਟਰਸਾਈਕਲ ਤੇ ਤਾਂ ਬਈ ਪਹਾੜਾਂ ਬੰਨੀ ਗਿਆ, ਚਲੋ ਉਧਰ ਨੈਣਾ ਦੇਵੀ ਵਗ ਜਾਓ। ਗੱਡੀ ਤੇ ਕੀ ਜਾਣਗਾ?
ਗੱਡੀ ਤੇ ਵਗ ਗੱਡੀ ਤੇ ਵਗ ਜਾਓ।
ਨਹਿਰ ਚ ਬਾੜ ਗੱਡੀ, ਨਹਿਰ ਚ ਬਾੜ ਦਿੰਦੇ ਆ ਮੋਟਰਸਾਈਕਲ। ਬਈ ਅਸੀਂ ਨਜ਼ਾਰੇ ਲੈਂਦੇ ਮੋਟਰਸਾਈਕਲ ਤੇ।
ਮੋਟਰਸਾਈਕਲ ਬਾਹਰ, ਸਾਨੂੰ ਗੱਡੀ ਦੇ ਨਜ਼ਾਰੇ ਆਉਂਦੇ ਆ, ਗਾਣੇ ਲਾ ਕੇ।
ਗੱਡੀ ਤੇ ਛੋਡੇ ਦੀ, ਅਸੀਂ ਆਪਦੇ ਗਾਣੇ 'ਚ ਹੀ ਮਸਤ ਰਹਿਣਾ।
ਅਸੀਂ ਫਿਰ ਆਪਦੇ ਚ ਰਹਿੰਦੇ ਹਾਂ।
ਨਹੀਂ ਯਾਰ, ਤੁਸੀਂ ਆਪਦੇ ਘਰ ਪਵਾਓ ਪਹਿਲਾਂ।
ਤੂੰ ਤੂੰ ਤਾਂ ਆਪਦੀ ਮਿਹਨਤ ਕਰਕੇ।
ਉਹਦੇ ਮੇਰਾ ਤਾਂ ਪਵਾਤਾ ਪਿਆ ਗਾ। ਉਹ ਕੋਈ ਨਾ, ਸਾਡੇ ਲਵੇ ਪੈਸੇ ਹੁਣ ਲਾਣੇ ਨੇ, ਤੁਹਾਡੇ ਲਵੇ ਤਾਂ ਫੋਰਚੂਨਰ ਆ, ਬੀ ਐਮ ਡਬਲਯੂ ਲੈ ਕੇ ਆਊਂਗਾ ਫੇਰ ਤੂੰ ਦੇਖੀ। ਚੱਲ ਚੰਗਾ।
ਓ ਯਾਰ ਤੂੰ ਬਾਗਾ ਓ ਜਵਾਕ ਯਾ ਬਾਗਾ ਬਾਗਾ ਗੱਡੀ ਦਾ ਲਈ ਆ ਗਿਆ ਤੂੰ?
ਤੂੰ ਗੱਡੀ ਲੈ ਕੇ
ਪੱਪੂ ਯਾਰ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾ ਰੱਖੀ ਹੈਗੀ।
ਕੀ ਹੋ ਗਿਆ ਪੁੱਤ?
ਯਾਰ ਮੈਨੂੰ ਤਾਨੇ ਮਾਰਦੇ ਰਹਿੰਦੇ ਨੇ ਸਾਰੇ।
ਕੀ ਹੋ ਗਿਆ? ਕੀ ਮਾਰਦੇ ਨੇ?
ਯਾਰ ਗੱਡੀ ਤਾਂ ਹੈ ਨੀ ਆਪਣੇ ਲਵੇ, ਗੱਡੀ ਕਦੋਂ ਲਵਾਂਗੇ?
ਉਹ ਗੱਡੀ ਲੈ ਲਾਂਗੇ। ਕਿਹੜਾ ਮਾਰਦਾ ਸੀ ਤਾਨੇ?
ਉਹ ਤੇ ਜਵਾਕ ਜਿਹੇ ਬੈਠੇ ਨੇ, ਉਹ ਮਾਰਦੇ ਰਹਿੰਦੇ ਨੇ।
ਉਹ ਕੋਈ ਨਾ ਪੁੱਤ, ਤੂੰ ਛੇ ਸਾਲ ਖੜ, ਗੱਡੀ ਦਾ ਕੀ ਜਹਾਜ਼ ਲੈ ਲਾਂਗੇ ਆਪਾਂ।
ਠੀਕ।
ਠੀਕ ਆ? ਦੇਖੀ ਫਿਰ ਉਹਨਾਂ ਦੇ ਮੂੰਹ ਬੰਦ ਕਰ ਦਾਂਗੇ ਆਪਾਂ। ਠੀਕ ਆ?
ਹੂੰ, ਫਿਰ ਮੈਂ ਤਾਨੇ ਮਾਰਿਆ ਕਰੂੰ ਉਹਨਾਂ ਨੂੰ।
ਹਾਂ, ਫਿਰ ਤੂੰ ਮਾਰਿਆ ਕਰੀ, ਕੋਈ ਗੱਲ ਨਹੀਂ, ਮੇਰਾ ਸ਼ੇਰ ਪੁੱਤ।
ਹੂੰ।
ਠੀਕ ਆ?
ਹੋਰ ਕਰਨ ਕੀ ਕਰਦਾ ਹੁੰਦਾ? ਸਕੂਲ? ਅੱਛਾ, ਵਧੀਆ, ਪੜ੍ਹਦਾ ਪੜ੍ਹਦਾ। ਇੱਕ ਵਾਰੀ ਯਾਰ ਮੈਂ SARAL Company ਬਾਰੇ ਸੁਣਿਆ ਤੁਸੀਂ ਨੇ?
ਹਾਂ ਵੀਰੇ, ਸੁਣਿਆ ਵੀਰੇ, ਬਹੁਤ ਵਧੀਆ ਕੰਪਨੀ ਬਾਈ।
ਹਨਾ, ਕਹਿੰਦੇ ਪੈਸੇ ਵੀ ਡਬਲ ਕਰ ਦਿੰਦੇ ਨੇ।
ਆਪਣੇ ਪਿੰਡ ਦੇ ਨੇ ਕਈ ਜਣੇ ਨੇ ਪੈਸੇ ਲਾਤੇ ਯਾਰ।
ਅਹ ਅੱਛਾ, ਕਿਹੜੇ ਕਿਹੜੇ ਲਾਤੇ?
ਗੁੱਲੂ ਹੁਣੀ ਨੇ ਲਾਤੇ ਯਾਰ।
ਅੱਛਾ।
ਹਾਂ, ਹੁਣੀ ਨੇ ਲਾਤੇ ਵਿੱਚ।
ਮੈਨੂੰ ਨਹੀਂ ਦੱਸਿਆ ਯਾਰ, ਮੈਂ ਤਾਂ ਅੱਜ ਹੀ ਸੁਣਿਆ ਗੱਲ ਜੀ ਵੀ ਕੋਈ ਕੰਪਨੀ ਆ।
ਉਹ ਕਹਿੰਦੇ ਨੇ ਵੀ, ਕਹਿੰਦੇ ਤੇਰੇ ਇੱਕੀ ਦਿਨਾਂ ਬਾਅਦ ਡਬਲ ਹੁੰਦੇ ਨੇ, ਬਾਕੀ ਯਾਰ ਕੀ ਪਤਾ ਫਰਾਡ ਵੀ ਹੋ ਸਕਦੇ ਨੇ ਬਈ।
ਸਹੀ ਗੱਲ ਆ, ਸੁਣਿਆ ਸੀ ਮੈਂ ਵੀ ਯਾਰ।
ਹਾਂ, ਜੇ ਲਾ ਕੇ ਦੇਖ ਲਓ ਵੀਰੇ ਬਾਕੀ।
ਦੇਖਾਂਗੇ ਕਦੇ, ਪੰਗਾ ਤਾਂ ਲਿਆ ਨਹੀਂ ਯਾਰ। ਚੱਲ ਪਹਿਲਾਂ ਗੌਰ ਕਰ ਲਈਏ ਸਾਰਾ, ਹਨਾ, ਪਤਾ ਕਰ ਲਈਏ।
ਹਾਂ ਹਾਂ, ਪਤਾ ਕਰ ਦੋ ਵੀਰੇ, ਕੀ ਪਤਾ ਹੁੰਦਾ ਵੀਰੇ ਦਾ ਕਿਸਮਤ ਦਾ।
ਹਾਂ, ਚੱਲ ਠੀਕ ਹੈ ਬੱਲੀ ਯਾਰ, ਮੈਂ ਸ਼ਹਿਰ ਚੱਲਣਾ, ਮਾੜਾ ਮੋਟਾ ਸੌਦਾ ਪੱਤਾ ਲੈ ਕੇ ਆਉਣਾ, ਨਾਲੇ ਕਰਦੇ ਹਾਂ ਗੌਰ ਫਿਰ, ਹੈਂ।
ਹਾਂ ਠੀਕ ਆ ਵੀਰੇ, ਚੱਲਦੇ ਆ ਵੀਰੇ, ਵਧੀਆ। ਹਾਂ ਵੀਰੇ, ਕਰੇ ਗੱਲ, ਗੱਲ ਹੀ ਨਹੀਂ ਸੁਣਦਾ ਤੂੰ ਮੇਰੀ।
ਓਏ, ਕੱਲ ਤੈਨੇ ਫੋਨ ਕਰਿਆ ਸੀ, ਕੀ ਹੋ ਗਿਆ?
ਇੱਥੇ ਵੀ ਤੂੰ ਵਿਹਲੀ ਬੈਠਾ ਰਹਿਣਾ।
ਅੱਛਾ, ਕੀ ਹੋ ਗਿਆ?
ਹਾਂ, ਮੈਂ ਤਾਂ ਤੈਨੂੰ ਐ ਕਹਿੰਦਾ ਵੀ ਦੋਸਤ ਸਰ ਉਹ ਮਤਲਬ ਜਾਬ ਸਟਾਰਟ ਨਹੀਂ ਆਪਣੀ।
ਹਾਂ, ਜਾਬ ਚੱਲ ਰਹੇ।
ਹਾਂ, ਆਪਾਂ ਪਕੌੜੇ ਖਾ ਕੇ ਆਉਣਾ ਚਾਹ ਨਾਲ ਗਰਮ ਗਰਮ।
ਅੱਛਾ ਅੱਛਾ,
ਹੋਰ ਯਾਰ, ਤੁਸੀਂ ਇੱਥੇ ਵਿਹਲੇ ਬੈਠੇ ਹੋ, ਆਪਾਂ ਤੁਸੀਂ ਯਾਰ ਮੱਥਾ ਟੇਕਾਂਗੇ, ਲੈ ਪਕੌੜੇ ਖਾਵਾਂਗੇ।
ਨਾਲ ਖੀਰ ਪੂੜੇ ਵੀ ਚੱਲਣੇ ਯਾਰ।
ਖੇਲ ਪੂੜੇ ਵੀ ਚੱਲ ਰਹੇ ਨੇ।
ਹੋਰ ਯਾਰ।
ਹੋਰ
ਵਿਹਲੇ ਤਾਂ ਹੈ ਨਾ, ਚਲੋ ਚੱਲੀਏ ਓਏ।
ਚੱਲਦੇ ਆ ਫਿਰ।
ਇੱਥੇ ਜੀਵਨ ਪਕੌੜੇ ਖਾਣੇ। ਹੋਰ ਇਹ ਚੱਲਦੇ ਯਾਰ, ਵਿਹਲੇ ਇੱਥੇ ਵੀ ਗੱਲੀ ਮਾਰ ਲੈ ਵਿਹਲੇ ਬੈਠੇ।
ਹੋਰ ਪਕੌੜੇ ਪਕੌੜੇ ਖਾ ਚੱਲਦੇ ਆ ਚੱਲੀਏ। ਹੋਰ ਯਾਰ, ਚਲੋ ਆ ਜਾਓ, ਚੱਲੀਏ ਜੋ ਤਾਂ। ਚਲੋ ਬਈ।
ਗੱਲ ਕਰਨੀ।
ਓਏ
ਓਏ
ਯਾਰ, ਤੁਸੀਂ
ਸਾਡਾ ਮੋਟਰਸਾਈਕਲ
ਮੇਰੀ ਤਾਂ ਮੰਮੀ ਗਾਲਾਂ ਕੱਢਦੀ ਆ ਬਈ, ਤੁਸੀਂ ਆਪਦਾ
ਕੀ ਯਾਰ ਯਾਰ
ਅਸੀਂ ਲੈ ਕੇ ਜਾਂਦੇ ਬਾਪੇ ਯਾਰ,
ਲੈ ਕੇ ਆਓ।
ਹੋਰ ਯਾਰ
ਨਾ ਯਾਰ, ਆਪਦਾ ਲੈ ਕੇ ਆਓ ਯਾਰ ਮੋਟਰਸਾਈਕਲ।
ਆਪਦਾ ਮੋਟਰਸਾਈਕਲ ਲੈ ਕੇ ਆ ਬਈ।
ਆਹ ਕੰਮ ਤੇ ਕਰ
ਇਹ ਤਾਂ ਮੰਮੀ ਗਾਲਾਂ ਕੱਢਦੀ ਆ।
ਯਾਰ ਕਰਨ ਵਗ ਜਾਂਦੇ ਯਾਰ, ਆਹ ਤਾਂ ਬੇਕਾਰ ਯਾਰ ਨੇ ਯਾਰ ਆਪਣੇ, ਠੀਕ ਆ ਨਾ? ਮੈਂ ਲੈਣਾ ਮੋਟਰਸਾਈਕਲ ਕੱਢ ਕੇ, ਤੂੰ ਮੇਰੀ ਇੱਥੇ ਵੇਟ ਕਰ, ਮੈਂ ਦੋ ਮਿੰਟ ਚ ਆ ਗਿਆ ਬਸ।
ਛੇਤੀ ਆ ਜੀ।
ਬਸ ਆ ਗਿਆ ਮੈਂ।
ਹੋਰ ਫਿਰ ਹੈਰੀ ਕਹਿੰਦਾ ਠੀਕ ਹੈ। ਉਹ ਯਾਰ ਜਿਹੜੀ ਆਪਾਂ ਅੱਗੇ ਗੱਲ ਕਰ ਰਹੇ ਸੀ SARAL Company ਬਾਰੇ, ਉਹ ਭੱਜ ਗਈ ਯਾਰ ਮੈਂ ਸੁਣਿਆ। ਅੱਛਾ।
ਲੈ, ਮੈਂ ਵੀ ਸੁਣਿਆ ਯਾਰ।
ਅੱਛਾ ਯਾਰ, ਬਈ ਯਾਰ ਬਹੁਤ ਪੈਸੇ ਲਾਏ ਹੋਣੇ ਯਾਰ ਲੋਕਾਂ ਦੇ ਤਾਂ, ਫਿਰ ਤਾਂ ਖਰਾਬ ਹੋ ਗਏ ਨਾ। ਹਮ, ਬੜਾ ਕੰਮ ਖਰਾਬ ਹੋਇਆ ਯਾਰ, ਹੈਂ। ਚੱਲ ਦੇਖਦੇ ਆਪਾਂ ਤਾਂ ਬਚ ਗਏ ਹਨਾ, ਤੈਂ ਤਾਂ ਨੀ ਲੱਗਦੀ ਹੋਈ। ਚੱਲ ਵਧੀਆ ਬਚ ਗਏ।
ਉਹ ਬਾਪੂ, ਆਪਾਂ ਤਾਂ ਲੁੱਟੇ ਗਏ। ਉਹ ਜਿਹੜੀ ਕੰਪਨੀ ਨੂੰ ਆਪਾਂ ਪੈਸੇ ਦਿੱਤੇ ਸੀ, ਉਹ ਤਾਂ ਭੱਜ ਗਏ।
ਹਾਏ ਓਏ ਰੱਬਾ,
ਉਹ ਕੀ ਹੋ ਗਿਆ ਬਾਪੂ?
ਆਹ ਕੀ ਹੋ ਗਿਆ ਓਏ?
ਕੋਈ ਨਾ ਬਾਪੂ, ਰੋਣਾ, ਪੈਸੇ ਤਾਂ ਬਥੇਰੇ ਆ ਜਾਣਗੇ। ਕੱਲਾ ਤੂੰ ਹੀ ਆ ਜਿਹਦੇ ਸਹਾਰੇ ਰਹਿੰਦੇ ਸੀ। ਮੇਰੀ ਜ਼ਿੰਦਗੀ ਬਥੇਰੀ ਪਈ ਆ, ਮੈਂ ਕਮਾ ਲੂੰ।
ਪੁੱਤ, ਸਾਰੀ ਕਮਾਈ ਮਿੱਟੀ 'ਚ ਰੁਲ ਗਈ ਸਾਰੀ।
ਮੈਂ ਕਮਾਊਂਗਾ ਬਾਪੂ, ਤੂੰ ਬਸ ਟੈਨਸ਼ਨ ਨਾ ਲੈ। ਤੇਰੇ ਆਸਰੇ ਤਾਂ ਮੈਂ ਜੀਨਾ ਗਾ।
ਓਏ ਪੁੱਤ।
ਮੈਂ ਕਮਾਊਂਗਾ ਬਥੇਰੇ ਪੈਸੇ।
ਮੈਂ ਤਾਂ ਸਾਰੇ ਪੈਸੇ ਲਾਤੇ ਯਾਰ।
ਉਹ ਯਾਰ ਮੇਰੇ ਕਿਹੜਾ ਹੱਥ ਵੱਸ ਸੀਗਾ, ਮੈਨੂੰ ਕਿਹੜਾ ਪਤਾ ਸੀ।
ਹੋਰ ਬਈ, ਪਹਿਲਾਂ ਤਾਂ ਡੇਢ ਲੱਖ ਰੁਪਏ, ਇਸ ਵਾਰ ਤਾਂ ਸਾਰੇ ਪੈਸੇ ਲਾਤੇ, ਪੰਜ ਲੱਖ ਰੁਪਏ ਲਾਈ ਬੈਠਾ।
ਮੈਂ ਤਾਂ ਆਪ ਕਦੋਂ ਦਾ ਫੋਨ ਲਾਈ ਜਾਣਾ, ਕਦੇ ਇੱਧਰ ਫੋਨ ਲਾਉਣਾ, ਕਦੇ ਇੱਧਰ। ਮੈਂ ਹੁਣ ਕੀ ਕਰਾਂ? ਮੈਂ ਤਾਂ ਆਪ ਦੋ ਢਾਈ ਕਰੋੜ ਰੁਪਏ ਦਾ ਕਰਜ਼ਾਈ ਹੋ ਗਿਆ।
ਉਹ
ਮੈਨੂੰ ਕਿਹੜਾ ਪਤਾ ਸੀ ਮੈਂ।
ਮੇਰੇ ਪੈਸੇ ਵੀ ਡੁੱਬ ਗਏ ਯਾਰ।
ਉਹ ਆ ਬਈ ਵੱਡੇ ਭਾਈ,
ਕੀ ਵੱਡੇ ਭਾਈ ਯਾਰ, ਤੂੰ ਤਾਂ ਸਾਰੇ ਹੀ ਪੈਸੇ ਡੁਬੋਤੇ ਮੇਰੇ।
ਉਹ ਮੈਨੂੰ ਕਿਹੜਾ ਪਤਾ ਸੀਗਾ ਯਾਰ।
ਮਿਹਨਤ ਨਾਲ ਯਾਰ, ਤੂੰ ਤੈਨੂੰ ਪਤਾ ਮਸਾਂ ਇਕੱਠਾ ਕਰਿਆ ਸੀ ਪੈਸਾ।
ਮੈਂ ਤਾਂ ਫਾਇਦਾ ਹੀ ਚਾਹੁੰਦਾ ਸੀ ਵੀ ਫਾਇਦਾ ਹੋ ਜੂ ਚੱਲ ਆਪਣਾ ਭਾਈਆਂ ਦਾ। ਮੇਰਾ ਤਾਂ ਦੋ ਢਾਈ ਕਰੋੜ ਰੁਪਇਆ ਗੁੱਡਿਆ ਪਿਆ। ਚੱਲ ਤੂੰ ਯਾਰ ਹੋਣਾ ਕਰ ਭਾਈ ਬਣ ਕੇ, ਆਪਾਂ ਕਰਦੇ ਆ ਕੋਈ ਹੱਲ। ਮੈਨੂੰ ਕਿਹੜਾ ਪਤਾ ਸੀ ਵੀ ਕੰਪਨੀ ਭਾਜੂਗੀ।
ਬਾਈ ਕੀ ਹੱਲ ਕੱਢੇਗਾ ਯਾਰ ਹੁਣ? ਕੀ ਹੱਲ ਕੱਢੇਗਾ?
ਐਡਾ ਨੌ ਸੀ ਸਰਲ ਕੰਪਨੀ ਦਾ, ਮੈਨੂੰ ਕੀ ਪਤਾ ਸੀ ਵੀ ਭਾਜੂ ਯਾਰ।
ਉਹ ਬਾਈ, ਉਹ ਟੈਨਸ਼ਨ ਪੈ ਗਈ।
ਉਹ ਬਾਈ ਮੈਨੂੰ ਤਾਂ ਬਹੁਤ ਟੈਨਸ਼ਨ ਆ, ਮੈਂ ਕਿੱਧਰ ਜਾਵਾਂ?
ਉਹ ਕੋਈ ਹੱਲ ਹੋਣਾ? ਤੂੰ ਦੱਸ ਤਾਂ ਦੇ ਯਾਰ, ਕੋਈ ਹੱਲ ਹੋਊਗਾ ਹੁਣ?
ਹੱਲ ਯਾਰ ਬਾਈ ਮੈਂ ਹੁਣ ਤੈਨੂੰ ਝੂਠਾ ਲਾਰਾ ਨਹੀਂ ਲਾ ਸਕਦਾ, ਹੁਣ ਤਾਂ ਰੱਬੇ।
ਬਾਈ ਮੇਰੇ ਤਾਂ ਸਾਰੇ ਸੁਪਨੇ ਯਾਰ ਚੂਰ ਚੂਰ ਹੋ ਗਏ ਬਾਈ, ਮੈਂ ਤਾਂ ਕੁਝ ਵੀ ਨਹੀਂ ਰਿਹਾ ਪੱਲੇ ਯਾਰ।
ਬਾਈ ਮੇਰਾ ਕੀ ਕਸੂਰ ਹੈ? ਮੈਂ ਤਾਂ ਹਰ ਮਹੀਨੇ ਰਸੀਦ ਦਿੰਦਾ ਸੀ ਤੁਹਾਨੂੰ। ਮੈਨੂੰ ਕਿਹੜਾ ਪਤਾ, ਮੈਂ ਤਾਂ ਆਪ ਕੰਮ ਕਰਦੇ ਇੱਥੇ ਰੋਜ਼ ਲੱਖਾਂ ਬੰਦੇ ਆਉਂਦੇ ਸੀ ਉੱਥੇ, ਲੱਖਾਂ ਬੰਦੇ ਹਜੇ ਵੀ ਰੋਂਦੇ ਨੇ, ਤਾਂ ਆਪਾਂ ਤਾਂ ਦੋ ਜਣੇ ਰੋ ਰਹੇ ਆ।
ਕੀ ਕਰੂੰ ਬਾਈ? ਬਾਈ ਮੈਂ ਬਾਈ ਤੇਰੇ ਭਰੋਸੇ ਤੇ ਅਸੀਂ ਲਾਏ ਤੇ ਯਾਰ ਪੈਸੇ, ਫਿਰ ਜਮੀ ਯਾਰ ਦੇਤੀ ਯਾਰ।
ਮੈਂ ਕਿੱਧਰ ਜਾਵਾਂ?
ਕੀ ਕਰੂੰ ਦੱਸ ਮੈਂ?
ਮੈਨੂੰ ਕਿਹੜਾ ਪਤਾ ਸੀ ਯਾਰ ਵੀ ਏਦਾਂ ਹੋ ਜਾਊਗਾ।
ਹੋਰ ਬਾਈ, ਮੈਂ ਵੀ ਲਾਈ ਤੀ, ਮੇਰੇ ਪੈਸੇ ਵੀ ਸਾਰੇ ਗਏ।
ਹੋਰ ਮੈਂ ਤਾਂ ਇਹਦੇ ਵੀ ਵਿਚਾਰੇ ਦੇ ਲਵਾਤੇ। ਥੋੜਾ ਨਾ ਚੱਲ ਡੇਢ ਲੱਖ ਹੈ ਤੇਰਾ,
ਪਹਿਲਾਂ ਮੈਂ ਡੇਢ ਲੱਖ
ਬਾਈ ਤੂੰ ਤਾਂ ਕਹਿ ਰਿਹਾ ਸੀ ਵੀ ਪੈਸੇ ਡਬਲ ਹੋ ਗਏ ਮੇਰੇ।
ਉਹ ਬਾਈ ਉਦੋਂ ਆਏ ਸੀ, ਇਸ ਤੋਂ ਬਾਅਦ ਨਹੀਂ ਆਏ ਪੈਸੇ। ਇਹਦਾ ਵੀ ਕੋਈ ਕਸੂਰ ਨਹੀਂ, ਹੁਣ ਐਤਕੀ ਵੱਧ ਪੈਸੇ।
ਇਹਨੇ ਦੁਬਾਰੇ ਫੇਰ ਲਾ ਦੇ ਸੀਗੇ।
ਬਾਈ ਹੁਣ ਹੱਲ ਦੱਸੋ ਇਹਦਾ ਕੀ ਕਰਨਾ ਹੈ?
ਹੱਲ ਮੈਂ ਕੀ ਦੱਸਾਂ ਵੱਡੇ ਭਰਾ, ਹੁਣ ਮੇਰੇ ਤਾਂ ਆਪਦੇ ਫਸੇ ਪਏ ਨੇ, ਦੋ ਢਾਈ ਕਰੋੜ ਰੁਪਏ ਦਾ ਕਰਜ਼ਾਈ ਹੋ ਗਿਆ ਮੈਂ।
ਉਹਦਾ ਜੀ ਕਰਦਾ ਵੀ ਮਰ ਜਾ ਬਸ ਯਾਰ। ਜਿਹੜੇ ਹੈਗੇ ਸੀ ਪੱਲੇ ਸਾਰੇ ਲਾਤੇ, ਮੇਰੇ ਤਾਂ ਪੱਲੇ ਕੁਛ ਨਹੀਂ ਰਿਹਾ ਹੁਣ।
ਮੈਂ ਕਿੱਧਰ ਜਾਵਾਂ? ਮੈਂ ਕਿੱਥੇ ਜਾਵਾਂ ਹੈ?
ਦੱਸ ਹੁਣ ਕੀ ਕਰਾਂ?
ਇਸ ਵਾਰ ਸਾਰੇ ਮੈਂ ਵੀ ਲਾਈ ਬੈਠਾਂਗਾ, ਸਾਰਿਆਂ ਦੀ ਟੈਨਸ਼ਨ ਪੈ ਰਹੀ ਹੈ ਦਿਮਾਗ ਤੇ ਯਾਰ।
ਮੈਂ ਤਾਂ ਨੌਕਰੀ ਉਹ ਗਈ, ਸਾਰਾ ਕੁਝ ਗਿਆ ਮੇਰਾ ਤਾਂ।
ਬਾਈ ਪੈਸੇ ਵੀ ਬਾਈ ਉਹੀ ਲਵਾ। ਹਾਏ ਓਏ ਰੱਬਾ, ਮੈਂ ਤਾਂ ਕਾਸੇ ਜੋਗਾ ਨਹੀਂ ਰਿਹਾ।
ਕੋਈ ਨਾ ਤੂੰ ਕਰਦੇ ਕੋਈ ਹੱਲ ਆਪਾਂ, ਹੁਣ ਟੈਨਸ਼ਨ ਲੈ ਕੀ ਬਣੂ ਵੱਡੇ ਭਾਈ।
ਬਾਈ ਕਰ ਹੁਣ ਹੱਲ ਯਾਰ।
ਕੋਈ ਨਾ ਦੇਖਦੇ ਹੁਣ ਰੱਬ ਅੱਗੇ ਅਰਦਾਸ ਕਰ ਸਕਦੇ ਆਪਾਂ, ਹੋਰ ਕੀ ਕਰ ਸਕਦੇ ਹਾਂ ਹੁਣ।
ਹੋਰ ਭਰਾਵਾ, ਤੇਰੇ ਭਰੋਸੇ ਹੁਣ
ਹੈਂ
ਹੋਰ ਯਾਰ ਕਰ ਬਾਈ, ਨਹੀਂ ਤਾਂ
ਮੈਂ ਵੀ ਲਾਈ ਬੈਠਾ, ਸਾਡੇ ਸਾਰਿਆਂ ਨਾਲ ਹੱਲ ਕੱਢਣੀ।
ਕੋਈ ਨਾ ਬਈ ਮੈਂ ਕੋਈ ਨਾ ਕੋਈ ਨਾ ਤੂੰ ਟੈਨਸ਼ਨ ਨਾ ਲੈ।
ਅਟੈਕ ਹੋਣ ਵਾਲਾ ਹੋਇਆ ਪਿਆ ਮੇਰਾ ਤਾਂ ਦਿਮਾਗ ਖਰਾਬ ਪਿਆ।
ਟੈਨਸ਼ਨ ਲੈ ਕੇ ਬਣੂ ਕੀ? ਮੈਂ ਕਿੱਧਰ ਜਾਵਾਂ ਹੁਣ?
ਬਾਈ ਸਾਡਾ ਕੋਈ ਹੱਲ ਕਰਕੇ ਦੇ ਯਾਰ।
ਕਰਦੇ ਆ ਬਈ, ਕਰਦੇ ਆ ਕੋਈ ਹੱਲ।
ਆ ਜੰਮੀ ਬਸ।
ਮੈਨੂੰ ਤਾਂ ਆਪ ਸ਼ਰਮ ਆਉਂਦੀ ਆ, ਮੈਂ ਕੀ ਕਰਾਂ, ਕਿੱਥੇ ਮੈਂ ਤੁਹਾਨੂੰ ਕਹਿਤਾ ਯਾਰ, ਮੈਨੂੰ ਕਿਹੜਾ ਪਤਾ ਸੀਗਾ।
ਬਾਈ ਯਾਰ ਕੀ ਕਹਾਂ ਤੈਨੂੰ,
ਉਹ ਬਾਈ, ਇਸ ਤਾਂ ਤੈਨੂੰ ਜਾਣਦੇ ਸੀ, ਕੰਪਨੀ ਥੋੜੀ ਜਾਣਦੇ ਨੇ।
ਤੇਰੇ ਭਰੋਸੇ ਨਾਲ ਯਾਰ।
ਉਹ ਫਿਰ ਮੈਨੂੰ ਤਾਂ ਇਹੀ ਸੀਗਾ ਵੀ ਚੱਲ ਆਪਣੇ ਭਰਾਵਾਂ ਦਾ ਕੋਈ ਫਾਇਦਾ ਹੋ ਜੂ, ਮੇਰੇ ਆਪਦੇ ਲੱਗੇ ਹੋਏ ਨੇ ਯਾਰ।
ਬਾਈ ਫਿਰ ਹੱਲ ਕਰ ਯਾਰ ਕੋਈ
ਹੱਲ ਤਾਂ ਯਾਰ ਆਹ ਗੱਡੀ ਖੜੀ ਆ, ਲੈ ਜਾਓ ਬਈ, ਵੇਚ ਲਓ, ਹੋਰ ਕੀ ਆ, ਇਹੀ
ਬਾਈ ਸਾ ਭਾਈ ਬਣ ਕੇ ਸਾਡਾ ਤਾਂ ਕੋਈ ਹੱਲ ਕਰ ਯਾਰ, ਹਨਾ।
ਸਾਡਾ ਯਾਰ ਹੱਲ ਕਰਕੇ ਦੇ ਬਈ ਯਾਰ।
ਹੱਲ ਹੈ ਇਹਦਾ ਤਾਂ। ਕੋਈ ਨਾ ਆਪਾਂ ਦੇ ਨਾ, ਗੱਡੀ ਖੜੀ ਆ ਭਰਾਵੋ, ਮੈਂ ਤਾਂ ਇਹੀ ਕਹਿਣਾ ਇਹ ਲੈ ਜਾਓ, ਇਹਦਾ ਕਰ ਲਓ ਕੀ ਕਰਨਾ।
ਚੱਲ ਗੱਡੀ ਦੇ ਬਾਈ ਕੀ ਲੋੜ ਆ ਗਈ ਹਨਾ, ਤੇਰੇ ਤੇ ਭਰੋਸਾ, ਬਸ ਸਾਡਾ ਹੱਲ ਕਰ ਦੀ ਯਾਰ ਬਾਈ ਬਣ।
ਗੱਡੀ ਦਾ ਛੱਡ ਯਾਰ ਤੂੰ, ਬਾਈ ਸਾਡਾ ਹੱਲ ਕਰਕੇ ਦੇ ਜਿਵੇਂ ਮਰਜ਼ੀ ਹੱਲ ਕਰ।
ਕੋਈ ਨਾ ਆਪਾਂ ਕਰ ਦਿਆਂਗੇ, ਠੀਕ ਆ।
ਠੀਕ ਠੀਕ ਆ ਬਾਈ, ਓਕੇ।
ਕੀ ਆ ਯਾਰ, ਦੁਖੀ ਕਰਤਾ। ਕਿਹੜਾ ਪਤਾ ਸੀ ਆਪਾਂ ਨੇ ਤਾਂ ਫਾਇਦਾ ਹੀ ਸੋਚਿਆ ਸੀਗਾ, ਹੁਣ ਇਹ ਆ ਕੇ ਮੈਨੂੰ ਕਹਿੰਦੇ ਨੇ, ਮੈਂ ਕਿੱਧਰ ਜਾਵਾਂ? ਮੇਰਾ ਆਪ ਦੋ ਢਾਈ ਕਰੋੜ ਰੁਪਏ ਡੁੱਬਿਆ ਪਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਪਣੀ ਇਹ ਵੀਡੀਓ ਰਾਹੀਂ ਨਾ ਸਾਰਿਆਂ ਨੂੰ ਮੈਸੇਜ ਦਿੱਤਾ ਕਿ ਵੀ ਆਪਣੇ ਪੈਸੇ ਚਿੱਟ ਫੰਡ ਕੰਪਨੀਆਂ ਦੇ ਵਿੱਚ ਨਾ ਲਾਓ, ਇਹਨੂੰ ਸੇਫ ਤੇ ਸਿਕਿਉਰ ਜਗ੍ਹਾ ਲਾਓ ਤੇ ਇਹਨਾਂ ਚਿੱਟ ਫੰਡ ਕੰਪਨੀਆਂ ਦੇ ਵਿੱਚ ਨਾ ਲਾਓ, ਇਹਨਾਂ ਨਾਲ ਤੁਹਾਡੇ ਪੈਸੇ ਡੁੱਬਣਗੇ ਹੀ। ਇਸ ਲਈ ਆਪਣੇ ਪੈਸੇ ਸੇਫ ਸਿਕਿਉਰ ਜਗ੍ਹਾ ਲਗਾਓ, ਜਿਵੇਂ ਡਾਕਖਾਨੇ, ਬੈਂਕਾਂ ਦੇ ਵਿੱਚ ਰੱਖੋ, ਉਹਦੇ ਨਾਲ ਤੁਸੀਂ ਸਿਕਿਉਰ ਸਿਕਿਉਰ ਰਹੋਗੇ, ਤੁਹਾਡੇ ਪੈਸੇ ਵੀ ਸਿਕਿਉਰ ਰਹਿਣਗੇ, ਤੁਸੀਂ ਵੀ ਸਿਕਿਉਰ ਰਹੋਗੇ। ਠੀਕ ਹੈ? ਸਾਡੇ ਚੈਨਲ ਸਟੀਮ ਇਲੈਵਨ ਪ੍ਰੋਡਕਸ਼ਨ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। Thank you ਜੀ।
Thank you.